ਹੋਰ ਜੀ ਕੀ ਹਾਲ ਚਾਲ ਆ ਬਾਈ ਜੀ ਸਾਰਿਆਂ ਦੀ? ਘਰ ਪਰਿਵਾਰ ਕਿੱਦਾਂ, ਸੈੱਟ ਆ? ਤੇ ਅੱਜ ਖੇਤ ਆਏ ਸੀਗੇ ਰੇਹ ਪਾਉਣ ਆਪਾਂ। ਦੋ ਬੰਦੇ ਆਪਣੇ ਰੇਹ ਪਾਉਣ ਤੇ ਆ। ਓਏ ਜਾ ਓਏ, ਮਜ਼ਾਕ ਕਾਹਤੋਂ ਕਰਦਾ ਸਰਪੰਚ ਨਾਲ? ਜਾ ਯਾਰ, ਕਹਿੰਦਾ ਬੋਰੀ ਲੈ ਕੇ ਆਓ ਰੇਹ ਦੀ ਚੱਕ ਕੇ। ਸਰਪੰਚ ਸਾਹਿਬ ਵੀ ਨਾਲ ਹੀ ਆਪਣੇ ਉਧਰ ਫਿਰਦੇ ਆ ਤੇ ਇੱਧਰ ਦਲਜੀਤ ਸਿੰਘ ਫਿਰਦੇ ਆ ਤੇ ਡੌਨ ਸਾਹਿਬ ਉਧਰ ਰੇਹ ਪਾਈ ਜਾਂਦੇ ਆ ਖੜੇ। ਬੋਰੀ ਮੋਢੇ ਤੇ ਰੱਖਣਗੇ ਇਸ ਟਾਈਮ, ਵੇਖੋ ਥੱਲੇ ਦੀ ਉਤਰਨਗੇ। ਉਹ ਮੋਟਰਸਾਈਕਲ ਟੇਢਾ ਕਰਦੀਂ ਓਏ। ਡੌਨ ਕੇ ਖੇਤ ਸੀਗੇ ਅੱਜ ਆਪਾਂ ਰੇਹ ਪਾਉਂਦੇ ਤੇ ਉਦੋਂ ਬਾਅਦ ਚ ਆਪਾਂ ਘਰੇ ਚੱਲਦੇ ਆ, ਕਰਦੇ ਆ ਕੋਈ ਕਬੂਤਰਾਂ ਨੂੰ ਅੱਜ ਗੋਲੀਆਂ ਲਾਉਣੀਆਂ ਮੜੱਪਾਂ ਵਾਲੀਆਂ। ਮੰਨ ਲਾ ਨਾ ਕਈ ਵਾਰ ਨਾ ਆਪਣੇ ਤੋਂ ਕਿਹਾ ਕੁਛ ਹੋਰ ਜਾਂਦਾ, ਕਹਿਣਾ ਕੁਛ ਹੋਰ ਹੁੰਦਾ ਆਪਾਂ। ਸਰਪੰਚ ਸਾਹਿਬ ਕੀ ਕਹਿਣਾ ਚਾਹੁੰਦੇ ਆ? ਸ਼ਕਲ ਹੀ ਨਹੀਂ ਆਉਂਦੀ ਹਜੇ। ਦੀਸ਼ੇ ਦੇ ਜਿਹੜਾ ਆਪਣਾ ਦੀਸ਼ੇ ਦਾ ਖੇਤ ਆ, ਪੱਠੇ ਜਿਵੇਂ ਮਰਲਾ ਕਹਿ ਦਈਏ, ਦੋ ਕੁ ਮਰਲਿਆਂ ਤੇ ਰੇਹ ਉੱਥੇ ਵੀ ਪਾਉਣੀ ਆ 5-4 ਕਿਲੋ। ਚੱਕ ਮੋਢੇ ਤੇ ਬੋਰੀ, ਪਤਾ ਲੱਗੇ। ਇਹ ਮੁੰਡਾ ਖਾਂਦੇ ਪੀਂਦੇ ਘਰ ਦਾ, ਨੈਸਲੇ ਵਾਲੇ ਐਵੇਂ ਨਹੀਂ ਦੁੱਧ ਚੱਕਣ ਆਉਂਦੇ, ਪਤਾ ਫਾਰਮ ਦਾ ਦੁੱਧ ਬਹੁਤ ਹੁੰਦਾ। ਸਾਲਾ ਤੂੰ ਡਾਇਲੌਗ ਹੀ ਬੜਾ ਤਗੜਾ ਮਾਰਿਆ, ਕਹਿੰਦਾ ਛੋਰਾ ਓਏ ਬੋਰੀ ਚੱਕ ਲਿਆਈਂ ਮੋਢੇ ਤੇ, ਸ਼ੋਰ ਮਾਰਨਾ ਹੀ ਬੋਰੀ ਚੱਕ ਕੇ। ਚਲੋ ਵੀ ਕਰਦੇ ਆ ਅੱਗੇ ਸ਼ੇਅਰ ਆਪਾਂ, ਲਾਉਣੇ ਆ। ਚੱਲ ਉਹਨੂੰ ਫੋਨ ਸਰਪੰਚਾ। ਲਓ ਬਈ ਉਧਰ ਪਾ ਕੇ ਰੇਹ ਆ ਗਏ ਸੀਗੇ ਤੇ ਹੁਣ ਇੱਧਰ ਥੋੜਾ ਥਾਂ ਸੀਗਾ ਆਪਣਾ ਕਣਕ ਦਾ। ਕਿਉਂ? ਇੱਧਰਲੀ ਕਣਕ ਵਧੀਆ ਬਈ ਆਪਣੀ, ਪੂਰੀ ਟੌਪ ਦੀ ਕਣਕ ਹੈ। ਉਹ ਜੌਂ ਆ, ਮੈਂ ਵੇਖ, ਹਾਂ ਨਹੀਂ, ਆਹ ਕਣਕ ਸਹੀ ਆ ਯਾਰ, ਉਹ ਤਾਂ ਵਿਰਲੀ ਜਿਹੀ ਖੜੀ ਆ। ਉਹ ਬੱਬੂ ਝੱਗਾ ਤੂੰ ਟੰਗ ਕੇ ਗਿਆ ਆਪਦਾ ਓਏ? ਵੇਖੋ ਬਈ, ਦੀਸ਼ੇ ਨੇ ਜੌਆਂ ਤੇ ਲੈ ਲਿਆ ਠੇਕਾ ਤੇ ਬੱਬੂ ਨੇ ਲੈ ਲਿਆ ਕਣਕ ਤੇ ਠੇਕਾ। ਆਪਾਂ ਵਿਹਲੇ ਜਮਾਂ। ਲਓ ਜੀ ਆ ਗਏ ਤਾਂ ਬਈ ਤੇ ਕਰਤੀ ਦਵਾਈ ਦੀ ਤਿਆਰੀ, ਗੋਲੀ ਘੋਲ ਚੁੱਕੇ ਆ। ਵੇਖੋ ਬਈ, ਤੇ ਵੀ ਸਾਫ ਸਫਾਈ ਕਰਨ ਵਾਲੀ ਯਾਰ, ਆਪਾਂ ਆਏ ਨਹੀਂ ਨਾ, ਬਹੁਤ ਟਾਈਮ ਹੋ ਗਿਆ, ਆਪਣੇ ਤੋਂ ਬਿਨਾਂ ਕੁਛ ਨਹੀਂ ਹੁੰਦਾ ਕੰਮ। ਕਿਵੇਂ ਛਤਰੀਆਂ ਪਈਆਂ, ਕਿਵੇਂ ਖੜਾਰ ਸਾਰੀ ਰੁਲੀ ਪਈ ਆ, ਬੱਬੂ ਦੀ ਪੱਗ ਢੱਠੀ ਪਈ ਆ। ਮਾੜੀ ਮਰਾਈਏ ਝਾਤੀ ਤੁਹਾਨੂੰ ਇੱਧਰ। ਇਹ ਚਲੋ ਬਈ, ਇੱਧਰ ਫਿਰਦੇ ਆਪਣੇ ਘੋੜੇ, ਇਹਨਾਂ ਨੂੰ ਤਾਂ ਲੱਗੀ ਹੋਈ ਆ। ਆਹ ਫਿਰਦੀਆਂ ਕਬੂਤਰੀਆਂ ਆਪਣੀਆਂ।
ਵੇਖੋ ਵੀ ਬੱਚਾ ਬੁੱਚਾ ਵੀ ਕੋਈ ਹੈ ਨਹੀਂ ਉਡਾਉਣ ਵਾਲਾ ਇੱਧਰ, ਨਹੀਂ ਤਾਂ ਉਡਾ ਦੇਣੇ ਸੀ। ਲਓ ਵੀ ਕਰਤੀ ਦਵਾਈ ਲਾਉਣੀ ਸ਼ੁਰੂ। ਓਏ ਕਿੰਨਿਆਂ ਚ ਪਾਈ ਆ ਸਾਰੀ ਗੋਲੀ ਓਏ? 40ਆਂ ਚ। ਓਏ ਮੈਂ ਨਹੀਂ ਖੋਲ੍ਹਣੀ ਬਾਰੀ। 40ਆਂ ਚ ਪਾਈ ਆ ਬਈ ਇੱਕ ਗੋਲੀ। ਦਿਖਾਵਾਂਗੇ ਤੁਹਾਨੂੰ ਗੋਲੀ ਵੀ ਕਿਹੜੀ ਆ।
ਨੀਲਾ ਛੱਡ ਗਿਆ ਅੱਜ।
ਨੀਲਾ ਦਿਖਾਈਂ। ਆਏ ਹਾਏ, ਕਿੰਨਾ ਸੋਹਣਾ ਓਏ। ਆਹ ਲੈ ਕੇ ਜਾਣਾ ਅੱਜ ਆਪਾਂ।
ਇਹ ਮੋਤੀਆਂ ਦਾ, ਆਪਣੇ ਮੌਜੇ ਦਾ ਇਹ।
ਹਾਂ।
ਜਿਹੜਾ ਗਵਾਚ ਗਿਆ। ਆ ਛੱਡ ਗਏ।
ਨਾ ਨਾ, ਕਾਹਨੂੰ ਛੱਡਣਾ ਯਾਰ ਤੇਰਾ।
ਉਹ ਨਹੀਂ ਹੁੰਦਾ।
ਉਹ ਧੱਕੇ ਖਾਂਦਾ ਰਹੂਗਾ।
ਨਹੀਂ, ਧੱਕੇ ਖਾਂਦਾ ਰਹੂ, ਆ ਜਾਊਗਾ।
ਆ ਤਾਂ ਨੇ ਜਾਣਾ ਹੀ ਐ ਵੀ ਕੋਠੀਆਂ ਕੰਧਾਂ ਬਹਿਣਾ, ਇਹਨੇ ਕਿਹੜਾ ਦਿਨ ਮਾਰ ਜਾਣਾ।
ਦਿਨ ਕਿਉਂ ਨਹੀਂ ਮਾਰਨਾ?
ਓ ਯਾਰ ਦੀਸ਼ੇ ਨਾ ਯਾਰ, ਇੰਨਾ ਸੋਹਣਾ ਕਬੂਤਰ ਯਾਰ, ਨੀਲਾ ਕਿਉਂ ਛੱਡਦਾ?
ਗਿੱਝਿਆ ਇਹ ਤਾਂ।
ਓ ਯਾਰ ਨਹੀਂ ਯਾਰ।
ਉਹ ਮੈਨੂੰ ਮੁੜ ਕੇ ਹਨੇਰੇ ਤਾਰਨਾ ਪੈਣਾ ਦੀ, ਫਾਇਦਾ ਕੋਈ?
ਓ ਯਾਰ ਸੋਨੇ ਵਰਗਾ ਕਬੂਤਰ ਆ ਦੀਸ਼ਾ ਯਾਰ, ਇਹ ਕਾਹਤੋਂ ਛੱਡਣਾ ਯਾਰ? ਓ ਯਾਰ ਆ ਦੀਸ਼ਾ ਤੇਰਾ ਕੰਮ ਨਾ ਗਲਤ ਆ ਯਾਰ।
ਰੱਖ ਕੇ ਇਹਨਾਂ ਤੋਂ ਕੀ ਕਰਾਉਣਾ?
ਯਾਰ ਇਹਦਾ ਸੋਨੇ ਤੋਂ ਮੁੱਲ ਵੱਧ ਆ।
ਕੋਈ ਨਹੀਂ।
ਤੇਰੇ ਕੋਲੇ ਹੁਣ ਹੈ ਨਹੀਂ ਨਾ ਇਹਦਾ ਪਿਓ, ਸਾਰਾ ਕੁਝ ਨਾਨਾ ਪੜਨਾਨਾ ਤੇਰੇ ਤੋਂ ਗਵਾਚ ਗਿਆ, ਹੁਣ ਤੂੰ ਸਾਡੇ ਵੀ ਜੜ੍ਹਾਂ 'ਚ ਬਹਿਨਾ। ਫਾਇਦਾ ਕੋਈ ਜਾ ਯਾਰ ਦੀਸ਼ਾ।
ਨੀਲਾ ਉੜਦਾ। ਅੱਜ ਤੇਰੇ ਬਾਈ ਨੇ ਰੀਝ ਨਾਲ ਛੱਡਿਆ, ਸ਼ੌਂਕ ਨਾਲ।
ਆ ਵੀ ਨੀਲਾ ਛੱਡਤਾ ਲਾਲ ਬਗਲ ਦਾ। ਜੇ ਦੀਸ਼ਾ ਨੂੰ ਕੁਛ ਹੋ ਗਿਆ ਨਾ, ਤੂੰ ਸਾਰੀ ਜ਼ਿੰਦਗੀ ਗਾਲਾਂ ਹੀ ਲਈ ਜਾਣੀਆਂ ਵਾ।
ਤੇਰੇ ਬਣੀਆਂ ਲੱਤਾਂ।
ਮੈਂ ਕਦੋਂ ਗਲਤ ਦੱਸਾਂ ਤੈਨੂੰ?
ਹਾਂ।
ਲਓ ਜੀ, ਲੱਗ ਗਈ।
ਉਹ
30 ml।
ਕਿਹੜੀ ਆ ਖੱਟੀਆਂ ਦੀ?
ਸਰਾਈ ਤਾਂ 60 ml ਦੀ ਲੱਗਦੀ ਯਾਰ।
ਕਿਹੜੀ ਆ ਇਹ ਬੱਬੂ? ਆਹ।
ਅੱਛਾ, ਦੋ ਦੋ ਕੱਢਦੇ ਆ ਤੁਸੀਂ।
ਇਹ ਆਪਣੇ ਪੱਠੇ ਵੱਡੇ ਕਬੂਤਰ ਪਿਓਰ ਆ ਜਮਾਂ ਇਹ। ਪਿਓਰ ਪੱਠੇ ਪੱਠੀਆਂ ਕਢਾਏ ਨਾ ਜਿਹੜੇ, ਉਹ ਆ ਇਹ।
ਇਹ ਜੰਟੇ ਵਾਲਿਆਂ ਦੀ ਆ? ਆਹ ਕੀ ਆ?
ਜੰਟੇ ਵਾਲਿਆਂ ਦਾ ਜੋੜਾ ਲਿਆਣਾ ਹੁਣ।
ਕਿਵੇਂ?
ਜੰਟੇ ਵਾਲਿਆਂ ਦਾ।
ਜੋੜੇ ਬਣੇ ਵੇ ਲੈ ਜੀ।
ਉਵੇਂ ਨਹੀਂ ਲਿਆਣੇ, ਖੱਟੀਆਂ ਖੁੱਟੀਆਂ ਦੇ ਨਹੀਂ ਲਿਆਣੇਗੇ।
ਇਹ ਅੱਛਾ ਘੰਟੇ ਵਾਲਿਆਂ ਚੋਂ ਆਏ।
ਕਬੂਤਰੀ ਤੇ ਬੇਦਾਗ ਤੇ ਚਿੱਟੀਆਂ ਦਾ ਕਬੂਤਰ।
ਚਿੱਟੀਆਂ ਦਾ ਵੱਡਾ ਕਬੂਤਰ ਹੀ ਆ ਇੱਕ ਫਿਰ ਉਹ।
ਵੱਡਾ ਵੱਡਾ।
ਜਿਹੜਾ ਡੰਡੇ ਵਾਲਾ ਉੜਦਾ ਹੁੰਦਾ ਹੈਗਾ।
ਕੁਛ ਨਹੀਂ ਮਿਲਣਾ ਬਈ।
ਜਮਾਂ ਚਿੱਟੀ ਹੋਵੇ ਅੱਖ ਦੁੱਧ ਵਰਗੀ ਜਿਵੇਂ।
ਇੱਥੇ ਵਿਖਾ ਦੇਣਾ ਤੈਨੂੰ।
ਤੂੰ ਕਰਨੇ ਆ?
ਹੈਂ?
ਤੂੰ ਕਰਨੇ ਆ?
ਆਪਾਂ ਰੱਖਣਾ ਜੋੜਾ ਇੱਕ ਚਿੱਟੀਆਂ ਦਾ, ਇੱਕ ਸ਼ਾਹ ਅੱਖਾਂ ਦਾ। ਸ਼ਾਹ ਅੱਖੇ ਬਣਾਉਣਾ ਕਬੂਤਰ। ਓਏ ਜੱਸੇ ਵਾਲਿਆਂ ਕੋਈ ਏ।
ਆ ਮੌਜੀ ਆ। ਕਿਹੜੇ ਜੱਸੇ? ਨਾ, ਆਪਣੇ ਕੋਲ ਕੁਛ ਨਹੀਂ ਹੈ ਜੱਸੇ ਇਹਨਾਂ ਚੋਂ।
ਕਬੂਤਰ ਕਿੱਥੇ ਆ ਉਹ ਜਿਹੜੇ
ਦੇ ਦੇ ਆ ਜੱਸੇ ਨੂੰ, ਬੱਚੇ ਨੂੰ, ਬੱਚੇ ਦੇ ਦੇ ਮੈਂ ਤੈਨੂੰ। ਇੱਕ ਦੋ ਮਰ ਗਏ ਸੀ ਵਿੱਚੋਂ।
ਹਾਂ।
ਬਾਕੀ ਮੈਨੂੰ ਫੜਾ ਦੇ ਸੀਗੇ।
ਨਹੀਂ, ਉਹਨਾਂ ਦਾ ਤਾਂ ਹੈ ਨਹੀਂ ਜੱਸੇ ਵਾਲੇ ਕਬੂਤਰਾਂ ਦਾ ਆਪਣੇ ਕੋਲ।
ਆਪਣੇ ਕੋਠੇ ਇੱਕ ਵੀ ਖੁੱਡੇ ਹੈ ਨਹੀਂ ਕਬੂਤਰ, ਇੱਕ ਸੀਗਾ ਜਿਹੜਾ ਜਨੇਰ ਛੱਡਤਾ।
ਹਾਂ, ਉਹ ਕਾਲੇ ਟੂਸੇ ਵਾਲਾ। ਕੀ ਇਹਨੇ ਕੋਈ ਐਟਮ ਲਾਤੀ ਹੁਣ ਜਾਂਦੇ ਨੇ? ਓਏ, ਐਟਮ ਲੱਗ ਗਈ। ਡੌਨ ਨੇ ਐਟਮ ਲਾਤੀ ਬਾਈ, ਵੇਖੋ। ਆ ਇਹਨੂੰ ਐਂ ਖਿੱਚੀ ਜਾਵੇ।
ਰਹਿਣ ਦੇ ਬਾਰੀ ਲਈ ਤੂੰ ਪੱਟਣਾ
<laughs> ਵੇਖੋ ਬਈ, ਸ਼ੌਂਕ ਕਰੋ।
ਮੈਂ ਲਿਆਉਣੀ ਤੈਨੂੰ ਗਾਲੜਾਂ ਦੀ ਬਈ ਪੱਠੀ ਪਿਓਰ ਜਮਾਂ।
ਪੱਠੀ ਹੈ ਹੀ ਨਹੀਂ, ਪੱਠੇ ਫਿਰਦੇ ਆ।
ਇੱਕ ਪੱਠਾ ਤੇ ਪੱਠੀ ਦੋ ਲੈ ਕੇ ਆਉਣੇ ਮੈਂ ਹੁਣ।
ਪੱਠਾ ਪੱਠੀਆਂ ਹੈ ਹੀ ਨਹੀਂ।
ਆਪਾਂ ਬਾਜ਼ੀਆਂ ਛੱਡ ਕੇ ਲਿਆਉਂਗਾ।
ਫੇਰ ਜਦੋਂ ਬਣ ਗਿਆ ਉਦੋਂ ਲਿਆਈਂ, ਗੋਪੀ ਨੂੰ ਵੀ ਦੇਣੇ ਆ, ਜੋੜਾ ਬਣਾਉਣਾ ਉਧਰ।
ਕਿੱਥੇ? ਤੈਨੂੰ ਮੈਂ ਦੱਸ ਦੇਣਾ ਉਹ ਕੀ ਕਰਨਾ ਆਪਾਂ। ਬਈ ਆਪਣੇ ਕੋਲ ਤਾਂ ਹੈਗੇ ਉੜਦੇ, ਤੈਨੂੰ ਐਵੇਂ ਕਹਾਂ।
ਮੇਰੇ ਤੋਂ ਲਿਆਈਂ ਦੋ ਬੱਚੇ ਗਾਲੜ। ਮੈਂ ਹੁਣ
ਇਹਦੇ ਤੋਂ ਲੈ ਲਈਂ।
ਉਹ ਵੱਡੇ ਕਬੂਤਰ ਨੂੰ।
ਹਾਂ, ਇਹਦੇ ਤੋਂ ਲੈ ਲਈ।
ਆਹ ਵਾ ਚੀਨੀ ਦੀ ਪੱਠੀ ਆ ਦੀ, ਚੀਨੀ ਪੱਠੀ।
ਹਾਂ।
ਉਹ ਤੁਸੀਂ ਐ
ਪਿਓ ਨਾਲ ਪਾਉਣੀ ਆ ਹੁਣ ਐਤਕੀ।
ਇਹ ਰੱਤਾ ਬੱਚਾ ਕੱਢਿਆ ਸੀ।
ਇਹਦਾ ਪਿਓ ਕਿਹੜਾ ਵਾ?
ਇਹਦਾ ਪਿਓ ਜਿਹੜਾ ਫੌਜੀ।
ਉਹ ਨਾ ਤੁਸੀਂ ਐਵੇਂ ਨਾ ਸਮਝ ਲਿਓ।
ਉਹ ਆ ਇਹਦਾ ਪਿਓ।
ਉਹ ਇਹਦਾ ਪਿਓ।
ਦਿਸ਼ਾ, ਇਹ ਉਹ ਸੀਰੀਅਸ ਲਈ ਬੈਠਾ ਉਹ ਕਾਕੇ ਕਾਲੇ ਬਿੱਲੇ ਕਬੂਤਰ ਨੂੰ।
ਕੌਣ?
ਇਹ ਕਹਿੰਦਾ ਉਹ ਕਿਤੇ ਐਵੇਂ ਹੀ ਨਿੱਕੇ ਨੇ ਜੋੜੀ ਲਾ ਲਈ ਆ ਬਸ।
ਉਹ ਪਤਾ ਮੈਨੂੰ, ਮੈਂ ਜਾਣਦਾ ਨਹੀਂ ਉਹਨਾਂ ਨੂੰ।
ਹਾਂ, ਪੂਰਾ ਤਗੜਾ ਜੋੜਾ ਉਹ।
ਚੀਨੀ ਰੱਤੇ ਨਾਲ ਪਾਈ ਸੀ, ਕਿਵੇਂ ਉੱਡਿਆ ਬੱਚਾ ਇਹਦਾ?
ਬੱਚਾ ਰੱਤਾ ਬਹੁਤ ਉੱਡਿਆ ਉਹ।
ਹੈਂ?
ਬਹੁਤ ਉੱਡਿਆ ਬੱਚਾ।
ਤੇ ਫਿਰ ਇਹ ਐਂ ਬਣਾ ਲਾਂਗੇ ਜੋੜੀ, ਐਂ ਬਣਾ ਲਾਂਗੇ।
ਓਏ, ਓਏ, ਉਹ ਤੇ ਉਹ ਦਿਸ਼ਾ, ਉਹਦੇ ਆਪਾਂ ਚਾਰ ਕੁ ਬੱਚੇ ਲੈ ਕੇ ਆਪਾਂ ਰੱਖ ਲਾਂਗੇ ਨਾ, ਡੌਨ ਦੀ ਲੋੜ ਹੀ ਨਹੀਂ ਉਹਦੇ ਨਾ, ਪਿਓਰ ਜੇ।
ਯਾਰ ਰੱਤੇ ਨਾਲ।
ਕਿਉਂ ਸਰਪੰਚਾ? ਉਹ ਸਰਪੰਚਾ। ਸਰਪੰਚ ਓਏ। ਓਏ ਸਰਪੰਚਾ, ਉਹ ਤਾਂ ਮੈਂ ਨਾ ਲੈ ਕੇ ਰੱਖ ਲਾਂਗੇ, ਜਿਹੜੀ ਮੈਂ ਹੁਣ ਜੋੜੀ ਲਾਈ ਗੱਲੜ। ਉਹ ਤਾਂ ਚਾਰ ਕਢਾ ਲੈਣੇ ਉਹਦੇ, ਆਪਾਂ ਰੱਖ ਲੈਣੇ ਆ ਦਿਸ਼ਾ ਚਾਰੇ ਹੀ।
ਆਂਡੇ ਰੱਖੇ ਉਹਨਾਂ ਨੇ?
ਰੱਖਣ ਵਾਲੀ ਆ।
ਆਪਾਂ ਇੱਧਰ ਗੋਲਿਆਂ ਥੱਲੇ ਪਾਸੇ ਕਰ ਦਾਂਗੇ।
ਬਾਜੇ ਫਿਰ ਗੋਲੇ ਹੱਲੇ ਹੋ ਗਏ, ਗੋਲੇ ਹੱਲੇ ਤੇ ਇੱਕ ਝੋਲੀ ਹੋਰ ਫਿਰ ਗਾਂਹ ਕਰ ਲਾਂਗੇ।
ਇਹ ਦੋ ਬੱਚੇ ਲਾ ਲਾਂਗੇ, ਦੋ ਘਰੇ ਰੱਖ।
ਨਹੀਂ, ਨਹੀਂ, ਕੌਣ ਨਹੀਂ ਲਾਉਣਾ? ਚਾਰੇ ਬੱਚੇ ਤੈਨੂੰ ਦੇ ਦੇਣੇ ਆ, ਦੋ ਜਾਂ ਡੌਨ ਨੂੰ ਦੇ ਦੀਂ, ਜਾਂ ਦੋ ਤੂੰ ਰੱਖ ਲਈਂ।
ਓਏ ਉਹ ਹੈ ਹੀ ਨਹੀਂ ਬੱਚੇ ਉਹਦੇ, ਉਹ ਬਗਲਾਂ ਵਾਲੀ ਤਾਂ ਸਾਰਿਆਂ ਨੂੰ ਦੇ ਦਾ ਬੱਚਾ, ਉਹਦੇ ਮੈਂ ਤੂੰ ਨਹੀਂ ਲੈ।
ਉਹਦੇ ਜੋ ਆਂਡੇ ਲਵਾ ਕੇ ਇੱਕ ਝੋਲੀ ਦੇ ਕਬੂਤਰੀ ਪੱਟ ਕੇ ਫੜਾ ਜਾ ਮੇਰੀ।
ਆਏਂ ਕਿਵੇਂ ਪੱਟ ਕੇ ਫੜਾ ਜਾ?
ਸੁਣ ਗਿਆ ਨਾ? ਉਹ ਪਤਾ ਗੱਲ ਕੀ, ਆਪਾਂ ਲਾਉਣੀ ਆ ਲੋਹੜੀ ਤੇ ਉਹ।
ਪੱਟਤਾ ਉਹਦਾ ਮੈਂ ਜੋੜਾ।
ਲੋਹੜੀ ਤੇ ਲਾਵਾਂਗੇ ਉਹ ਲਾਵਾਂਗੇ ਸ਼ੇਰਪੁਰੇ ਵਾਲੇ ਦੇ।
ਓਏ ਮੈਂ
ਉਹਦੇ ਨਾਲ ਬਾਹਲੇ ਤਗੜੇ ਉੱਡਦੇ, ਘਰੇ ਦਿਨ ਛਪਾਉਂਦੇ ਸੀ ਬੱਚੇ।
ਕਰਮ ਵਾਲੇ ਆਪਾਂ।
ਓਏ ਮੈਂ ਤੁਹਾਨੂੰ ਨਸਲਾਂ ਬਣਾ ਕੇ ਦੇਈ ਜਾਣੀਆਂ, ਤੁਸੀਂ ਕਾਹਤੋਂ ਨਹੀਂ ਸਮਝਦੇ?
ਉਹ ਜਾ ਭਰਾਵਾ। ਹੈਂ ਛੋਰਾ, ਮੈਂ ਕਿਹਾ ਜਿਹੜੀ ਨਿੱਕੇ ਨੂੰ ਉੱਦੇ ਕਬੂਤਰੀ ਦਿੱਤੀ ਗਾਲੜ, ਉਹ ਕਬੂਤਰੀ ਆਪਾਂ ਸ਼ੇਰਪੁਰੇ ਵਾਲੇ ਦੇ ਪੱਠੇ ਨਾਲ ਲਾਈ ਸੀ, ਉਹਦੇ ਨਾਲ ਬਹੁਤ ਉੱਡੇ ਬੱਚੇ ਉਹਦੇ।
ਉਹ ਆਪਾਂ ਉਹਦੇ ਵੱਡੇ ਗਾਲੜ ਨੇ ਲਾਵਾਂਗੇ, ਉਹਦੇ ਨਾਲ ਉੱਡਦੇ ਉਹਦੇ ਪੂਰੇ ਟੌਪ ਦੇ ਜਿਹੜੇ ਆ।
ਕੀ ਤੂੰ ਕੀ ਕਹਿੰਦਾ ਇਹ?
ਇਹਦੀ ਉਹ ਉਹਦੇ ਨਿੱਕੇ ਨੂੰ ਕਬੂਤਰੀ ਦਿੱਤੀ ਜਾਂਦੀ, ਆਹ ਪੱਠੀ ਸੀ ਨਾ ਦਿੱਤੀ ਤੂੰ ਗੋਪੀ ਨੂੰ ਉਹਦੀ।
ਵੱਡੀ?
ਹਾਂ।
ਇਹ ਉਹ ਗਾਲੜ ਆ, ਉਹ ਭੂਰੇ ਖੰਭ ਵਾਲੀ ਆ ਇਹ।
ਮੇਨ ਕਬੂਤਰੀ ਆ।
ਹਾਂ, ਇਹ ਆ ਸਾਡੀ ਗਾਲੜ ਮੇਨ।
ਇਹ ਉਹਦੀ ਪੱਠੀ ਆ ਜਿਹੜੀ ਨਿੱਕੇ ਕੋਲੇ।
ਕਰਮ ਵਾਲੀ ਨਾਲ ਆਪਣੇ ਕੋਲ ਉੱਡਦੇ ਆ। ਆਪਣੇ ਤਾਂ ਬਾਈ ਟੌਪ ਵੱਡਾ।
ਇਹਦਾ ਭਰਾ ਬੜਾ ਤਕੜਾ ਸੀ ਭੈਣ ਚੋ, ਗੋਪੀ ਨੂੰ ਮੈਂ ਬਹੁਤ ਜ਼ੋਰ ਲਾਇਆ, ਲੈ ਜਾ, ਲੈ ਜਾ, ਲੈ ਜਾ।
ਉਹ ਲੈ ਗਏ, ਕਾਕੇ ਲੈ ਕੇ ਛੱਡਿਆ ਦਾ।
ਕਾਕੇ ਕਾਂ ਕੋਲੇ ਛੱਡਿਆ ਦਾ।
ਆਹ ਪੱਠਾ ਇਹਦਾ।
ਆਹ?
ਹਾਂ।
ਮਾਂ ਪੁੱਤ ਲਾਏ ਹੋਏ ਆ?
ਨਾ, ਨਾ, ਇਹ ਹਰੇ ਪੱਲੇ ਵਾਲਾ।
ਉਹ ਮੈਨੂੰ ਵੀ ਪਤਾ ਪੱਲਾ।
ਬਣਾ ਲੈਣੀ ਦੁਨੀਆ, ਆਪਾਂ ਹੀ ਛੱਡ ਦਿੰਦੇ ਉੱਤੇ ਇਹਦੇ। ਜਾਣਾ ਤਾਂ ਨਹੀਂ ਸੀ ਨੇ।
ਨਾ, ਉਹਦੇ ਬਾਜੀ ਪੱਕੀ ਸੀ, ਆਪਣੇ ਦੋਵੇਂ ਆਪਣੇ ਰਹਿ ਜਾਣੇ ਸੀ ਉਹਦੇ, ਪੱਕੀ ਗੱਲ ਆ, ਮੈਂ ਤਾਂ ਭਾਵੇਂ ਕਾਗਜ਼ ਤੇ ਲਿਖਾ ਕੇ ਘਰੋਂ ਲੈ ਜਾਂਦੇ।
ਮੈਂ ਦਊਂਗਾ ਇਹਦੇ ਨਾਲ ਕਬੂਤਰ ਲਾਉਣ ਨੂੰ ਛੋਰਾ।
ਉਹ ਤੇ ਜਿੱਤਣੇ ਸੀ ਪੱਕੀ ਬਾਜੀ ਆਪਾਂ।
ਤੁਹਾਨੂੰ ਮੈਂ ਦੱਸਿਆ ਲਿਆਉਣੀਆਂ ਤੇ ਤੁਹਾਨੂੰ।
ਇਹ ਤਾਂ ਡੌਨ ਤੂੰ ਹਲਕ ਗਿਆ। ਨਹੀਂ, ਨਹੀਂ, ਮੀਂਹ ਬਹੁਤ ਪੈ ਗਿਆ, ਮੀਂਹ ਬਹੁਤ ਪੈ ਗਿਆ।
ਗਵਾ ਜਾਣੇ ਹਰੇ ਪਏ ਨਾਲ ਕਬੂਤਰ ਨਹੀਂ ਤੈਨੂੰ ਮਿਲਣਾ।
ਇਹ ਜਾਣਾ ਹੀ ਨਹੀਂ ਸੀਗਾ।
ਜਾਣਾ ਤਾਂ ਨਹੀਂ ਸੀ ਬਾਹਰ ਭੇਡ ਦੇ।
ਬਾਜੀ ਕੁੱਟ ਲਿਆਉਣੀ ਸੀ ਉਹਦੇ ਆਪਾਂ ਦਿਸ਼ੇ। ਦਬੀਆ ਛੱਡਿਆ ਨਹੀਂ ਕਬੂਤਰ, ਆਪਾਂ ਸਾਂਭਿਆ ਵੀ ਸੀਗਾ। ਦਿਸ਼ੇ ਲਿਆਈਓ ਕਬੂਤਰ ਜਿਹਾ ਕਰਕੇ ਇਹਨੂੰ। ਉਹ ਜਾ ਵੜਿਆ ਨਾ।
ਆ ਬੈਠਾ।
ਹਾਂ ਬਈ, ਆਪਣਾ ਕਬੂਤਰ ਬਹੁਤ ਤਕੜਾ ਕਬੂਤਰ ਆ ਇਹ, ਹਰੇ ਪੱਲੇ ਵਾਲਾ ਆਪਣੇ ਘਰੇ ਉੱਡਦਾ ਰਿਹਾ, ਤੁਸੀਂ ਵੇਖਿਆ ਹੋਣਾ, ਲਾਲ ਚੀਨਾ। ਓਏ ਬਹੁਤ ਸੋਹਣਾ ਬਣ ਗਿਆ ਨਾ ਬੱਬੂ ਇਹ ਹੁਣ ਨਿੱਖਰ ਕੇ ਇਹ।
ਬੜੇ ਘੈਂਟ, ਪਤਾ ਹੀ ਨਾ ਛੱਡਿਆ ਨਹੀਂ।
ਉਹ ਬੈਠਾ ਵੀ ਚਿੱਟੀਆਂ ਚ ਆ ਗਿਆ।
ਇਹਦੇ ਨਾਲ ਮੌਜੀ ਨਾਲ ਡੰਡੇ ਵਾਲਾ ਛੱਡਿਆ ਤੇ ਦੂਜੇ ਪੈਂਚ ਵਾਲੇ ਆ ਗਏ। ਤੂੰ ਨਾਲ ਗਿਆ ਸੀ ਨਾ ਇਹਨਾਂ ਦੇ? ਤੂੰ ਸੀ ਉਹਦੇ ਹਨਾ?
ਹੂੰ।
ਆਹ ਕਾਸ਼
ਪੁੰਨੂ ਵਾਲੇ ਕਬੂਤਰਾਂ ਚੋਂ ਲੱਗਦੀ।
ਇਹਦੀ ਪੂਰੀ ਚਲੀ ਗਈ ਸੀ ਐਤਕੀ ਪਿਛਲੇ ਸਾਲ।
ਇਹ ਉਹ ਇਹ ਬੱਬੂ, ਇਹ ਉਹਨਾਂ ਚੋਂ ਆ, ਰਾਜਨ ਵਾਲਿਆਂ ਚੋਂ ਇਹ।
ਜਿਹੜੀ ਲਾਲ ਚੀਨੀ ਸੀ ਹਰੀ ਬਗਲ ਉੱਡਦੀ ਘਰੇ। ਪੁੰਨੂ ਵਾਲਿਆਂ ਦੀ ਆ ਭਰਾਵਾ।
ਰਾਜਨ ਵਾਲਿਆਂ ਦੀ ਆ। ਬੱਬੂ ਕਹਿ ਦੇ ਵੀ ਜਾ ਦੱਸ।
ਇਹੋ ਜਿਹੀ ਲਿਆਣੀ ਆ ਕਬੂਤਰੀ ਐ ਚਿੱਟੀਆਂ ਦੀ, ਕਬੂਤਰ ਵੀ ਇਹੋ ਜਿਹਾ ਸਾਫ ਚਿੱਟੀਆਂ।
ਇਹ ਤਾਂ ਉਹਦੀ ਭੈਣ ਆ ਚੁੱਗੇ ਵਾਲੀ ਦੀ, ਤੁਹਾਡੇ ਨਾਲ ਦੀ ਪੂਰੀ ਦੀ।
ਇਹ ਲੈ ਜਾ।
ਕਿਹੜੀ? ਨਹੀਂ, ਆਪਾਂ ਨੂੰ ਤਾਂ ਜਵਾਬ ਨਹੀਂ ਦਿੰਦਾ, ਜਿਹੜੀ ਮਰਜ਼ੀ।
ਇਹ ਉਹ ਜਿਹੜੇ ਭੱਜ ਗਏ ਘਰੋਂ ਤੇਰੇ ਕੋਲੇ।
ਲੈ ਬਈ, ਬਿੱਠਾਂ ਜਿਹੀਆਂ ਜੰਮੀਆਂ ਪਈਆਂ ਸੀਗੀਆਂ ਇੱਧਰ। ਬਾਈ ਜਾਂਦੇ ਆਪਾਂ ਪਾੜ ਦਿੰਨੇ ਆ, ਸਰੀਰ ਖੁੱਲ ਜੂ ਨਾਲੇ ਕਹਿੰਦਾ ਆਪਣਾ, ਤੇ ਨਾਲੇ ਕਬੂਤਰੀ ਦੇ ਪੈਰ ਖੁੱਲ ਜਾਣਗੇ। ਇਹ ਵੱਡੇ ਕਬੂਤਰਾਂ ਦੇ ਜੰਮਦੇ ਆ ਨਾ ਦੀ, ਜਿਹੜੇ ਬੱਚੇ ਕੱਢ ਦਿੰਦੇ ਨਾ।
ਹੂੰ।
ਵੜਤਾ ਨਾ।
ਉਹੀ ਮਾੜਾ ਜਿਹਾ ਲੱਗਿਆ ਸੀ ਕੱਚਾ ਜਿਹਾ।
ਇਹ ਤਾਂ ਲੈ ਹੀ ਜਾਣਾ ਹੁੰਦਾ ਯਾਰ, ਮਾੜਾ ਮੋਟਾ ਕੱਚਾ ਜਿਹਾ ਲੈ ਹੀ ਜਾਂਦਾ ਕਈ ਯਾਰ।
ਨਿਸ਼ਾਨੀਆਂ ਲੱਗ ਜਾਂਦੀਆਂ ਚੱਲ।
ਪਲਾਸ ਨਾ ਭੰਨ ਦੇਵੇ, ਗੋਪੀ ਭੰਨਦਾ ਹੁੰਦਾ ਸੀ ਪਲਾਸ ਨਾ ਓਏ।
ਕਾਰਡ ਪੈਦਾ ਕਰੂੰਗਾ ਉਹ। ਜਿਹਦੇ ਨਾਲ ਮਰਜ਼ੀ ਕਹਿ ਕੇ ਛੱਡ ਲਿਓ ਤੁਸੀਂ ਵੀ ਅੱਜ ਬਾਈ ਬਾਈ ਜੀ ਘਰੇ ਛੱਡਣੇ ਤਾਂ।
ਘਰੇ ਤਾਂ ਛੱਡਣੀ ਛੱਡਣੀ ਆ।
ਘਰੇ ਐਂ ਕਹਿ ਕੇ ਛੱਡ ਲਿਓ, ਉਹ ਫੜ ਦੇ ਜਿਵੇਂ ਦੀਸ਼ਾ ਦੇ ਕਹਿੰਦਾ ਇਹਨਾਂ ਵੀ ਆਉਣੇ ਨਹੀਂ ਚਾਰ ਪੰਜ ਅੱਜ, ਉਵੇਂ ਵਾਲਾ ਕੰਮ ਹੋਊਗਾ ਫਿਰ।
ਫਿਰ ਆਏ ਵੀ ਨਹੀਂ ਉਦੋਂ।
ਆ ਫੜ ਹੈ।
ਉਦੋਂ ਆਏ ਵੀ ਨਹੀਂ ਫਿਰ।
ਨਹੀਂ, ਉਹ ਬੜੇ ਭੈੜੇ।
ਮੈਂ ਤਾਂ ਉਹਦੇ ਚਾਲ ਵੇਖ ਕੇ ਦੱਸਤੀ, ਮੈਂ ਕਿਹਾ ਜਾਂ ਅੱਜ ਕਿਸੇ ਦੇ ਜਾਣਗੇ ਜਾਂ ਆਪਣੇ ਜਾਣਗੇ, ਜਾਣਗੇ ਪੱਕਾ ਕਬੂਤਰ। ਉਹਦੇ ਤਿੰਨ ਚਲੇ ਗਏ ਭੈਣ ਨੇ, ਦੋ ਆਪਣੇ ਚਲੇ ਗਏ, ਇੱਕ ਪਤਾ ਨਹੀਂ ਹੋਰ ਕਿਹਦਾ ਸੀਗਾ ਨਾਲ।
ਆਪਣੇ ਇੱਕ ਗਿਆ।
ਦੋ ਗਏ ਆ।
ਇਹਦੇ ਬੱਚੇ ਦੇਖੇ ਬਾਈ।
ਇੱਕ ਝਾਲਰ ਵਾਲਾ।
ਹਾਂ, ਤੇ ਇੱਕ ਹੋਰ ਕਿਹੜਾ?
ਇੱਕ ਕਬੂਤਰੀ ਗਈ ਟੂਸੇ ਬਹੁਤ ਪੂਛ ਵਾਲੀ।
ਉਹ ਤੇ ਨਹੀਂ, ਉਹ ਤੋਂ ਬਾਅਦ ਚ ਗਈ ਉਹ।
ਇਹਦੇ ਬੱਚੇ ਦੇਖੇ ਉਹ ਬਾਈ।
ਇੱਕ ਤੀਜੀ ਚਲੀ ਉਹ ਇਹਨੇ ਰੋਕੀਆਂ ਨਹੀਂ ਉਦੋਂ ਕਬੂਤਰੀਆਂ, ਬਾਂਦਰ ਨੇ ਇਹਨੇ ਕਢਾਈਆਂ, ਅਖੇ ਆਹ ਰੋਕਣੀ ਉਹ ਰੋਕਣੀ ਆ, ਗਵਾ ਕੇ ਰੱਖਤੀ ਕਬੂਤਰੀ ਉਹ ਇੰਨੀ ਚੰਗੀ।
ਬਾਜੀਆਂ ਛੱਡਣੀਆਂ ਸੀ ਐਂਟਰੀ ਵਾਲੀ ਤਾਂ ਵੱਡੀਆਂ ਬਾਜੀਆਂ ਸੀਗੀਆਂ। ਮੈਂ ਕਿਹਾ
ਵੱਡੀਆਂ ਬਾਜੀਆਂ ਬਹੁਤ ਆਪਣੀਆਂ ਜੀਪਾਂ ਵਾਲੀਆਂ ਸੀਗੀਆਂ, 1200 ਵਾਲੀਆਂ ਤਾਂ ਆਪਾਂ ਬਾਜੀਆਂ ਛੱਡਣੀਆਂ ਹੁੰਦੀਆਂ 17।
ਨਹੀਂ ਛੱਡਣੀਆਂ ਸੀ। ਵੱਡੀਆਂ ਸੀਗੀਆਂ 17
32 3200 ਵਾਲੀਆਂ ਸੀ।
ਰਾਜ ਵਾਲੀ ਕਬੂਤਰੀ ਜਮਾਂ ਪਿਓਰ ਹੈ।
ਘਰੋਂ ਲਿਆਂਦੀ ਰਾਜੀ ਨੇ।
ਹਾਂ, ਘਰੋਂ ਵਾਲਾ ਕੰਮ ਹੀ ਡੈਨਮ ਟਪਾਉਂਦੀ ਪੂਰੀ ਘਰੇ।
ਤਾਂ ਬਾਹਲੀ ਚੰਗੀ ਕਬੂਤਰੀ ਆ ਬਈ, ਖੱਡੀਆਂ ਖਾਂਦੀ।
ਇਹ ਬਾਈ ਹੁਣ ਲਿਆਂਦੀ।
ਆਹ ਹਰੇ ਜਿਹੇ ਰੰਗ ਵਾਲੀ ਕਿਹੜੀ ਆ ਸਿਰ ਤੇ ਜਿਹਦੇ ਰੰਗ ਲੱਗਾ?
ਇਹ ਉਹੀ ਆ।
ਇਹ ਜੰਟਿਆਂ ਦੀ ਵੱਡੀ ਆ ਇਹ।
ਵੱਡੀ ਕਬੂਤਰੀ ਜੇ।
ਇਹ ਮੇਨ ਆ ਜਿਹੜੀਆਂ ਤੂੰ ਕਹਿੰਦਾ ਚਿੱਟੀਆਂ ਅੱਖਾਂ ਦੀਆਂ ਜੰਟੇ ਵਾਲੇ ਕਿਹਦੇ ਆ ਦੁੱਧ ਵਾਲੇ।
ਤੇਰੇ ਕੋਲ ਬੱਚੇ ਉੱਡਦੇ ਸੀ ਕੱਚ ਰੂਸੇ ਚੁੱਕੀ ਛੱਡੀ ਉਹਦੀ ਮਾਂ ਚਾਹੀ।
ਤੇ ਪਿਓ ਇਹਦਾ?
ਪਿਓ ਇੱਥੇ ਬੈਠਾ।
ਉਹਦਾ ਉਹ ਬੱਚੇ ਦਾ।
ਹਾਂ, ਉਹ ਦਿੱਤਾ ਸੀ ਜੋੜਾ ਮੈਂ।
ਹੁਣ ਆਪਣੇ ਕੋਲ ਰਹਿ ਗਿਆ ਤਾਂ ਹਰੇ ਸਿਰ ਵਾਲਾ ਜੋੜਾ ਇਹ।
ਆਹੋ, ਹਰੇ ਸਿਰ ਵਾਲਾ ਜੋੜਾ ਤਾਂ ਰਹਿ ਗਿਆ।
ਕੋਈ ਮੈਨੂੰ ਵੀ ਦੇ ਦਿਓ।
ਓ ਯਾਰ ਦੂਜਾ ਕਾਲੇ
ਉਹ ਮੈਂ ਲੈ ਕੇ ਜਾਣੇ ਆ ਬੱਚੇ ਹੁਣ ਬਾਈ ਦੋ ਵੇਖ ਕੇ ਆਪਦੇ ਛਾਂਟ ਕੇ ਵਧੀਆ ਮੋਟੇ ਮੋਟੇ ਜੇ।
ਲੈ ਜਾ, ਇੱਕ ਥੱਲੇ ਪਿਆ।
ਹਾਂ।
ਆਪਦੇ ਘਰੋਂ ਤਾਂ ਤੂੰ ਇੱਥੇ ਲਾਈ ਜਾਂਦਾ ਮੇਰੇ ਕੋਲੇ।
ਉਹ
ਉਧਰੋਂ ਲੈ ਜਾ ਚੱਕ ਕੇ ਤੇ ਉੱਥੇ ਲਾ ਦੀ ਆਪਣੇ ਘਰੇ, ਨਿਸ਼ਾਨੀਆਂ ਲਾ ਲਾ ਆਪਦਿਆਂ ਦੀਆਂ ਪਾ ਦੇ ਵੀਰੇ ਉਹ।
ਬਾਈ ਉਹ
ਫੇਰ ਨਾ ਕਹੀਂ ਰਲ ਰੁਲ ਗਏ ਤੇ ਦੇਣੇ ਨਹੀਂ ਅਸੀਂ ਬਾਅਦ ਚ।
ਬਾਈ ਉਹ ਤਾਂ ਦੂਸਰਾਂ ਦੇ ਬਾਦਸ਼ਾਹ ਆ।
ਆਹੋ।
ਜਿੱਦੇ ਉੱਡਿਆ ਨਾ ਪਿੰਡ ਦੇ।
ਬੈਂਡ ਪਾਉਣੇ ਸੱਚ ਇਹਨਾਂ ਦੇ ਬੱਚਿਆਂ ਦੇ ਤੇਰੇ।
ਪਾ ਦਾਂਗੇ, ਪਾ ਦਾਂਗੇ, ਬੈਂਡ ਲਿਆਉਣੇ ਪੈਣੇ ਆ।
ਬੈਂਡ।
ਬਾਕੀ ਬੱਚਿਆਂ ਨੇ ਠੱਲਾਂ ਪਾਈਆਂ ਹੋਈਆਂ, ਮੈਂ ਕਿਹਾ ਇਹਨਾਂ ਦੇ ਬੈਂਡ ਪਾ ਦਾਂਗੇ ਵਿੱਚ।
ਬੈਂਡ ਲਿਆਓ ਆ ਉਹਦੇ ਤੇ ਪਾਓ। ਕਿਉਂ ਬਈ, ਸਹੀ ਗੱਲ ਆ ਨਾ ਸਰਪੰਚ ਸਾਹਿਬ?
ਆਪੇ ਪਾਊਗਾ।
ਐਂ ਕਰ, ਇੱਥੇ ਛੱਡ ਜਾ, ਖੁਰਾਕ ਵੀ ਅਸੀਂ ਪਾ ਦਾਂਗੇ।
ਤੇ ਲਾਉਣ ਵਾਰੀ ਉਧਰ ਲੈ ਜਾਂਗੇ।
ਨਾ ਨਾ, ਇੱਧਰੋਂ ਛੱਡ ਦਿਆ ਕਰਾਂਗੇ ਸੁਬਾਹ, ਸ਼ਾਮ ਨੂੰ ਉੱਧਰੋਂ ਲਿਆਇਆ ਕਰਾਂਗੇ ਜੋ ਬਹਿ ਗਏ। ਆਹੋ, ਬੈਂਡ ਵੀ ਪਾ ਦੂੰ ਸਾਰਾ, 2.5 ਰੁਪਈਆਂ ਦਾ ਬੈਂਡ ਨਹੀਂ ਪਾ ਸਕਦਾ ਤੂੰ? ਮੇਰੇ ਤੋਂ ਲੈ ਲਈ ਜਿਹੜਾ 500-700 ਰੁਪਈਆ ਬਣ ਗਿਆ ਬੈਂਡਾਂ।
ਅੱਜ ਹੀ ਲੈ ਕੇ ਆਉਣੇ ਡੱਬੀ, ਚੱਲ। ਅੱਜ ਹੀ ਲੈ ਕੇ ਆਉਣੇ ਡੱਬੀ, ਚੱਲ ਬਸ।
ਚੱਲਦੇ ਆ ਫਿਰ, ਚੱਲ।
ਬਸ ਠੀਕ ਆ।
ਆ ਯਾਰ ਬੱਚਾ ਉੱਡ ਗਿਆ ਸੀਗਾ ਆਪਣਾ ਕੱਲ੍ਹ ਬਈ, ਤੇ ਅੱਜ ਆ ਕੇ ਜਾਲ ਤੇ ਬਹਿ ਗਿਆ। ਵਧੀਆ ਹੋ ਗਿਆ ਯਾਰ, ਅੱਜ ਆਵੇ ਆਪਾਂ ਗੋਲੀ ਲਾਈ ਜਾਂਦਾ ਸੀ, ਜਾਲ ਤੇ ਆ ਕੇ ਬਹਿ ਗਿਆ। ਜ਼ੋਰ ਹੀ ਬਹੁਤ ਲੱਗ ਗਿਆ, ਲੈ। ਉੱਡਿਆ ਨਹੀਂ ਜਾਂਦਾ ਹੁੰਦਾ ਜਮਾਂ ਹੀ, ਡਿੱਗ ਹੀ ਪਿਆ ਜਾਲ ਤੇ ਆ ਕੇ ਪੁੱਠਾ ਹੋ ਕੇ। ਰੰਗ ਵੀ ਨਹੀਂ ਕੋਈ ਲੱਗਾ ਸੀਗਾ, ਲਾਲ ਸਿਰਾ, ਭੂਰੀਆਂ ਕੰਨੀਆਂ, ਚਿੱਟੀਆਂ ਅੱਖਾਂ ਤੇ ਲਾਲ ਸਿਰ, ਭੂਰ ਕੰਤਰਾ ਬੱਚਾ ਸੀਗਾ। ਲਓ ਬਾਈ ਜੀ, ਬੈਂਡ ਬਣਾਉਣ ਲੱਗ ਗਏ ਮੁੰਡੇ ਸਕੈਚਾਂ ਦੇ। ਵੱਡਾ ਜਿਹਾ ਜੀ ਪਿੱਛੇ ਰੱਖਣਾ ਸੀ ਮੁੰਡੇ। ਉਹ ਵੀ ਨਾਲ ਹੀ ਰੱਖ ਲਓ, ਨੀਲਾ ਵੀ।
ਬੱਬੂ ਚੌਡਾ ਹੀ ਨਹੀਂ ਉੱਡੇ ਡੱਲੇ।
ਨਹੀਂ ਸਾਲਾ ਨਾ, ਸਾਰਾ ਦਿਨ ਤਾਂ ਨੀਵਾਂ ਉੱਡ ਗਿਆ ਜਦੋਂ 6 ਵੱਜ ਗਏ।
ਤਾਂ ਨਾ ਖੜ ਗਿਆ, ਤੈਨੂੰ ਮੈਂ ਲਾਈਵ ਕੱਢ ਕੇ ਦਿਖਾ ਦੂੰਗਾ।
ਹਾਰ ਗਿਆ ਬਾਈ, ਮਾੜੇ ਸਾਡੇ ਕੋਲ ਤਾਂ।
ਨਿੱਕੇ ਘਰੋਂ ਨਸਲਾਂ ਹੀ ਆਪਣੇ ਕੋਲ।
ਮਾੜੇ ਬਾਈ।
ਐ ਗਏ ਉਹ ਗਾਲੇ ਬੱਲਾਂ ਨੇ, ਮੈਂ ਨਸਲਾਂ ਬਣਾ ਕੇ ਦਊਂ ਤੁਹਾਨੂੰ।
ਇਹਦੀ ਮਾਂ ਵੀ ਮੇਰੇ ਘਰੋਂ ਆਈ ਆ। ਹਾਂ, ਤੈਨੂੰ ਚੱਕ ਕੇ ਦੇਣ ਵਾਲਾ ਮੈਂ ਹੀ ਸੀਗਾ ਉਹਦੇ।
ਕਿਹੜੀ ਮਾਂ ਵਾ ਇਹਦੀ?
ਬਲਤੇਜ ਤੋਂ।
ਕਿਹੜੀ ਮਾਂ, ਦੱਸ ਪਹਿਲਾਂ ਮੈਨੂੰ ਇਹਦੀ।
ਜਿਹੜੀ ਮਾਂ ਇਹਨਾਂ ਦੀ ਵੱਡੀ ਆ।
ਤੂੰ ਮੈਨੂੰ ਕਿਹੜਾ, ਮੈਂ ਬੱਚੇ ਲਿਆਂਦੇ ਜੁਗੜਿਆਂ ਵੇਲੇ ਦੇ।
ਮੈਂ ਹੀ ਦਵਾਏ ਸੀ ਤੈਨੂੰ।
ਬਿਨਾਂ ਮਤਲਬ ਤੋਂ।
ਸਾਲਿਓ ਤੁਸੀਂ ਮੈਨੂੰ ਫੋਨ ਉਹ ਜਾ ਬਹਿ ਜਾ।
ਜਾਂਦਾ ਨਹੀਂ ਸੀ ਬਲਤੇਜ ਕੋਲੇ। ਕਬੂਤਰ ਆ ਇਹ।
ਉਹ ਜਾ ਬਹਿ ਜਾ।
ਕੱਲ ਦੀ ਭੂਤਨੀ ਸਿਵੇਂ ਆ ਜਾ।
ਹਾਂ, ਫੋਨ ਲਾ ਕੇ ਆਉਂਦਾ ਸੀ, ਕੋਈ ਬੱਚਾ ਬੁੱਚਾ ਕਿਨੇ ਕੱਢਿਆ, ਕਿਹੜਿਆਂ ਨੇ ਕੱਢਿਆ, ਦਵਾਈ ਦੇ ਇੱਕ।
ਉਹ ਟਕਿਆ ਮੈਨੂੰ ਤੇਰਾ ਸਾਰਾ ਪਤਾ ਹੈ, ਬੜਾ ਗੁਲਜ਼ਾਰ ਬਣਾ ਕੇ ਕੁੱਟਣਾ ਖਾਲੀ ਮੈਨੂੰ।
ਤੈਨੂੰ ਮੈਂ ਜਾਣਦਾ।
ਇਹ ਕਹਿੰਦਾ ਮੈਂ ਹੀ ਵਿੱਕੀ ਡਾਂਗ ਵਾਲੇ ਕੋਲ ਦਵਾਈ ਨਾ।
7.25 ਚੋਂ ਲੈਂਦੀ ਉਹ ਤਾਂ ਭੈਣ ਨੇ।
ਲਓ ਜੀ, ਚਾਹ ਆ ਚੁੱਕੀ ਐ ਇਸ ਟਾਈਮ ਉੱਤੇ।
ਵਧੀਆ ਬਣਾ ਕੇ ਗਾਣਾ।
ਦਿਸ਼ਾ ਛੱਡ ਦੇ ਬਾਈ।
ਓਏ।
ਕੋਈ ਫਾਇਦਾ ਨਹੀਂ।
ਫੇਰ ਉਹੀ ਗੱਲ।
ਨਸ਼ੇ ਪੱਤੇ ਛੱਡ ਦੇ, ਕੋਈ ਫਾਇਦਾ ਨਹੀਂਗਾ।
ਵੀਡੀਓ 'ਚ ਨਹੀਂ ਬੋਲੀ ਜਾਂਦਾ ਭੈਣ ਦਾ ਯਾਰ। ਇੰਨੇ ਬੰਦਿਆਂ ਨੇ ਸੁਣ ਲਈ ਹੈ ਕਿ ਨਹੀਂ? ਅਗਲੇ ਦਾ ਭਾਵੇਂ ਰਿਸ਼ਤਾ ਆਉਂਦਾ ਹੋਵੇ, ਮੈਨੂੰ ਬਾਅਦ ਚ ਭੈਣ ਦਾ।
ਤੇ ਲੋਟ ਹੀ ਤੁਸੀਂ ਆਏ ਹੋਣਾ ਜੋ ਮੈਨੂੰ ਹੁਣ ਬਦਨਾਮ ਐਵੇਂ ਕਰਦੇ ਰਹਿੰਦੇ ਆ।
ਫਿਰ ਮੈਂ ਫਿਰ ਦੂਜੀ ਤਰ੍ਹਾਂ ਕਰੂੰ ਤੈਨੂੰ, ਮੈਂ ਇੰਨੀ ਗੱਲ ਦੱਸਤੀ ਆ।
ਵੇਖੀਏ ਬਈ ਕੱਢੇ ਗਏ ਨੇ ਮੜੱਪ ਕੇ ਨਹੀਂ। ਹੋ ਗਿਆ ਵਾਹਵਾ ਟਾਈਮ ਲਾਈ ਨੂੰ ਉਹਨੂੰ, 1.5 ਘੰਟਾ ਹੋ ਗਿਆ ਆਵੇ। ਕਾ ਲੌਂਕੀ ਜਾਂਦਾ ਮੜੱਪ। ਬਾਕੀ ਜਿੰਨਾ ਅੰਦਰ ਮੜੱਪ ਉਹਨਾਂ ਨੇ ਕੱਢਣੇ ਆ, ਕੱਢੀ ਜਾਂਦੇ ਆ ਬਈ। ਅਸੀਂ ਹੁਣ ਜਾਈਏ ਫਿਰ।
ਮੜੱਪ ਹੈ ਨਹੀਂ ਯਾਰ ਬੱਬੂ ਇੰਨੇ ਨਾ।
ਨਹੀਂ, ਹੈ ਨਹੀਂ ਕਬੂਤਰਾਂ ਮੜੱਪ।
ਲਾਈ ਹੋਊਗੀ ਪਹਿਲਾਂ ਜਾਂ ਤੂੰ ਹਨਾ।
ਨਹੀਂ, ਤਾਲਾ ਮੇਰਾ ਬੰਦ ਕਰ।
ਸਰੋਂ ਪਾਈ ਕਰਕੇ ਤਾਂ। ਸਰਪੰਚਾ ਤੂੰ ਰਹਿਣਾ ਇੱਥੇ ਓਏ? ਇਹਨਾਂ ਤਾਂ ਮੇਰੇ ਹਿਸਾਬ ਨਾਲ ਲਾਈ ਲੱਗਦੀ ਹੈ ਪਹਿਲਾਂ ਨਾ। ਇਹਨਾਂ ਨੂੰ ਨੀ ਕੱਢੇ, ਮੜੱਪ ਹੈ ਨਹੀਂ ਯਾਰ, ਇਹਨਾਂ ਨੇ ਵਿੱਚ ਵਿੱਚ ਕੱਢੇ ਬੱਬੂ।
ਆਹ ਵੇ ਲੌਂਕੀ ਤੇ ਜਾਂਦੇ ਆ।
ਕਈਆਂ ਨੇ ਤਾਂ ਪੂਰਾ ਜੋੜ ਹੀ ਕੱਢਿਆ ਮੜੱਪਾਂ ਦਾ। ਜਿਹਦੇ ਅੰਦਰ ਹੋਣੇ ਉਹੀ ਕੱਢਣੇ ਆ, ਜਿਹਦਾ ਹੈ ਨਹੀਂ ਉਹ ਕਿੱਥੋਂ ਕੱਢ ਲੂਗਾ। ਆ ਬਾਈ ਜੀ, ਜਾਲ ਜੂਲ ਕਰਤੇ ਖੜੇ ਜਿਨ੍ਹਾਂ ਨੂੰ ਗੋਲੀਆਂ ਲਾਈਆਂ ਸੀ ਤਾਂ। ਉਹ ਦੋ ਕਬੂਤਰੀਆਂ ਬਿਮਾਰ ਆ, ਥੋੜੀਆਂ ਜਿਹੀਆਂ ਢਿੱਲੀਆਂ ਸੀਗੀਆਂ, ਦਵਾਈ ਦੇ ਕੇ ਉਹ ਵੀ ਤਾਰਤੀਆਂ। ਹਾਂ ਹਾਂ, ਉਹਦਾ ਲੈ ਲੈਣੇ ਥੰਬਨੇਲ ਤੇ ਫੋਟੋ। ਤੇ ਉਹ ਜਾ ਰੱਖ ਦੇਣਾ ਆਪਾਂ ਅੰਦਰ। ਤੇ ਹੁਣ ਜਾਂਦੇ ਆਪਾਂ ਦੀਸ਼ੇ ਕੇ ਘਰੇ ਤੇ ਚੱਕ ਲੋ ਭਾਂਡੇ ਸਰਪੰਚਾ ਥੱਲੇ। ਭਾਂਡਾ ਟੀਂਡਾ ਚੱਕ ਲਾ ਤੇ ਚੱਲੀਏ ਹੁਣ। ਤੁਹਾਡੇ ਜਾ ਕੇ ਪਾ ਦਈਏ ਖੁੱਡਿਆਂ ਦੇ ਵਿੱਚ ਵਾਢੇ। ਕਰੰਡੀਆਂ ਲੈ ਕੇ ਹੋ ਜਾਓ ਤਾਲੇ। ਉਹ ਜਾ ਰੱਖਤਾ ਖੁੱਡੇ ਜਾ, ਕਿੱਡੀ ਤਕੜੀ ਗੱਲ ਆ ਨਾ ਸਰਪੰਚਾ। ਜਾ ਰੱਖ ਕੇ ਖੁੱਡੇ ਦੇ ਵਿੱਚ ਤੇ ਖੁੱਡਾ ਵੀ ਬਾਹਰੋਂ ਲਾਤਾ। ਰੱਖ ਮੋਢੇ ਉੱਤੇ ਖੇਸੀ ਯਾਰ ਹੋਏ ਪਰਦੇਸੀ ਐ। ਆ ਆ ਗਿਆ ਬਈ ਆਪਣਾ ਨੀਲਾ ਕਾਲਾ ਬਲੈਕੀਆ। ਹਾਂ, ਇਹਦਾ ਛੱਡਿਆ ਸੀਗਾ ਦੀਸ਼ੇ ਨੇ। ਫਿਰਦਾ ਹੀ ਆ ਹੁੰਦਾ, ਇਹਨੂੰ 2-3 ਘੰਟੇ ਹੋ ਗਏ। ਚੰਗਾ ਯਾਰ, ਇਹਨੂੰ ਛੱਡਾਂਗੇ ਮੈਂ ਨਾ ਵਿਸਾਖੀ ਵਾਲੀ ਬਾਜੀ ਕਿਤੇ। ਹਾਂ, ਇਹ ਮੁੜ ਕੇ ਉਹਦੇ ਕਹਿਣ ਨੂੰ ਇਹਨਾਂ ਨੇ ਕਦੀ ਇਹ ਬਾਣੀਆ ਸੀਗਾ ਜੀ ਰੱਤਾ। ਨੀਲਾ ਵੀ ਆਪਣਾ ਵਧੀਆ ਉੱਡਦਾ ਇਹ। ਉਹ ਜਾਂਦਾ ਨੀਲਾ ਕਾਲੀ ਕੋਲ। ਇਹਦੀ ਸ਼ਾਮ ਨੂੰ ਫੋਟੋ ਖਿੱਚਾਂਗੇ ਉਹ ਥੰਬਨੇਲ ਤੇ ਲਾਉਣ ਨੂੰ ਇਹਦੀ। ਇਹਦਾ ਪਤਾ ਵੀ ਨਹੀਂ ਸ਼ਦਾਈ ਦਾ 3 ਦਿਨ 4 ਦਿਨ ਆਵੇ। ਉਹਨਾਂ ਦਾ ਰੋਕਣਾ ਪਊ ਗਾਉਂ ਦੇ ਵਹੀਕਲ ਤੇ। ਮੈਂ ਕੀ ਕਹਿਣਾ ਚਾਹੁੰਦਾ?
ਮੈਂ ਤਾਂ ਕੁਛ ਨਹੀਂ ਕਹਿਣਾ ਚਾਹੁੰਦਾ।
ਬਹੁਤ ਤੰਗ ਬੈਠੇ ਆ ਚਾਰ ਜਣੇ ਨਾ, ਮੰਦੇ ਹਾਲ ਆ। ਆਪਾਂ ਗੱਡੀ ਲੈ ਹੀ ਲੈਣੀ ਆ ਬਸ।
ਟਰੱਕ ਨਾਲ ਝੂਟ ਜਾ, ਘੋੜੇ ਨਾਲ ਝੂਟ ਜਾ।
ਲਓ ਜੀ।
ਸਰਪੰਚ ਕਹਿੰਦਾ ਬੱਚੇ ਬਹੁਤ ਆ, ਬੱਚੇ ਤਾਂ ਬਹਿ ਵੀ ਗਏ ਨੇ। ਆਹ ਬਹਿ ਗਿਆ।
ਆਹ ਫਿਰਦਾ ਮੇਰਾ ਝੋਟਾ ਜਿਹੜਾ ਤਾਂ ਮੈਂ ਭਾਗੇ ਬਹਿੰਦਾ।
ਨਹੀਂ ਬਈ, ਆ ਝੋਟਾ ਸਰਪੰਚ ਦਾ ਬਹੁਤ ਬੁੱਕਦਾ ਫਿਰਦਾ। ਆਹ ਛਤਰੀਆਂ ਲੱਗੀਆਂ ਪਈਆਂ ਵੇਖੋ।
ਸਰਪੰਚ, ਆਹ ਡੱਬਾ ਬਹਿ ਗਿਆ ਫਿਰ ਪਹਿਲਾਂ?
ਹਾਂ, ਡੱਬਾ।
ਉਹ ਤੇਰੀ ਗੱਲ ਵਾਕਈ ਤੇਰੀ ਸਹੀ ਹੋਈ, ਸਰਪੰਚ ਕਹਿੰਦਾ ਲੇਟ ਪੈਂਦਾ।
ਬਾਈ ਡੱਬੇ ਡੁੱਬੇ ਸਹੀ।
ਉਹਦਾ ਮੈਨੂੰ ਮਾਣ ਆ ਨਾ।
ਉਹ ਤਾਂ ਬੜਾ ਚੰਗਾ ਬੱਚਾ। ਆ ਲਓ ਜੀ, ਆ ਗਏ ਸਰਪੰਚ ਸਾਹਿਬ ਕੇ ਘਰੇ, ਕਰਦੇ ਆ।